ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਗੱਲ ਕਰਾਂਗੇ ਬ੍ਰਿਟਿਸ਼ ਕੋਲੰਬੀਆ ਪੁਲਿਸ ਵੱਲੋਂ ਸ਼ੁਰੂ ਕੀਤੇ ਗਏ ਨਵੇਂ ਫਰਾਡ ਕੈਂਪੇਨ ਬਾਰੇ। ਬ੍ਰਿਟਿਸ਼ ਕੋਲੰਬੀਆ ਵਿੱਚ ਪੁਲਿਸ ਵੱਲੋਂ ਇੱਕ ਨਵਾਂ ਫਰਾਡ ਕੈਂਪੇਨ ਸ਼ੁਰੂ ਕੀਤਾ ਗਿਆ ਹੈ ਤਾਂ ਕਿ ਲੋਕਾਂ ਨੂੰ ਸਕੈਮ ਤੋਂ ਦੂਰ ਰੱਖਿਆ ਜਾ ਸਕੇ, ਜੋ ਕਿ ਲੋਕਾਂ ਨੂੰ ਲੱਖਾਂ ਡਾਲਰ ਦਾ ਨੁਕਸਾਨ ਪਹੁੰਚਾ ਰਹੇ ਨੇ। ਇਹ ਕੈਂਪੇਨ ਇੱਕ ਵੀਡੀਓ ਰਾਹੀਂ ਸ਼ੁਰੂ ਕੀਤਾ ਗਿਆ, ਜਿਸ ਵਿੱਚ ਇੱਕ ਪੁਲਿਸ ਆਫੀਸਰ ਸਕੈਮ ਨੂੰ ਲੈ ਕੇ ਜਾਣਕਾਰੀ ਸਾਂਝੀ ਕਰ ਰਿਹਾ ਹੈ, ਜਿਸ ਵਿੱਚ ਪਹਿਲਾਂ ਦੱਸਿਆ ਗਿਆ ਕਿ ਸਕੈਮਰਸ ਤੁਹਾਨੂੰ ਜ਼ਿਆਦਾ ਪੈਸਿਆਂ ਦਾ ਲਾਲਚ ਦੇਣਗੇ ਅਤੇ ਤੁਹਾਡੇ ਨਾਲ ਵਾਅਦਾ ਕਰਨਗੇ ਕਿ ਇਸ ਤਰ੍ਹਾਂ ਪੈਸੇ ਕਮਾਉਣ ਵਿੱਚ ਕੋਈ ਰਿਸਕ ਨਹੀਂ ਹੈ। ਦੂਜਾ ਤਰੀਕਾ ਉਹ ਇਹ ਅਪਣਾਉਂਦੇ ਨੇ ਕਿ ਤੁਹਾਡੀ ਇਨਸਾਈਡ ਇਨਫੋਰਮੇਸ਼ਨ ਜਾਂ ਹੌਟ ਟਿਪ ਦੀ ਗੱਲ ਕਰਕੇ ਤੁਹਾਨੂੰ ਭਰੋਸਾ ਦਿਲਾਉਣਗੇ ਅਤੇ ਤੀਜਾ ਤਰੀਕਾ ਉਹ ਇਹ ਅਪਣਾਉਂਦੇ ਨੇ ਕਿ ਉਹ ਜ਼ਬਰਦਸਤੀ ਮੌਕੇ ਤੇ ਤੁਹਾਨੂੰ ਫੈਸਲਾ ਲੈਣ ਤੇ ਮਜਬੂਰ ਕਰਦੇ ਨੇ ਤਾਂ ਕਿ ਤੁਸੀਂ ਆਪਣੀ ਸੂਝ-ਬੂਝ ਦਾ ਨਾ ਇਸਤੇਮਾਲ ਕਰਦੇ ਹੋਏ ਉਹਨਾਂ ਦੇ ਪੱਖ ਵਿੱਚ ਫੈਸਲਾ ਲੈ ਲਓ, ਤਾਂ ਕਿ ਉਹਨਾਂ ਨੂੰ ਫਰਾਡ ਕਰਨ ਦੇ ਵਿੱਚ ਆਸਾਨੀ ਹੋਵੇ। ਪੁਲਿਸ ਦੀ ਜਾਣਕਾਰੀ ਅਨੁਸਾਰ ਰਿਚਮੰਡ ਵਿੱਚ ਮੇਲ ਦੀ ਚੋਰੀ, ਵਾਹਨਾਂ ਦੀ ਚੋਰੀ ਅਤੇ ਕ੍ਰੈਡਿਟ ਕਾਰਡ ਦੀ ਚੋਰੀ ਦੇ ਕੇਸ ਬਹੁਤ ਜ਼ਿਆਦਾ ਵੱਧ ਰਹੇ ਨੇ, ਜੋ ਕਿ ਅਪ੍ਰੈਲ 2025 ਵਿੱਚ ਨਵੇਂ ਕੇਸ ਸਾਹਮਣੇ ਆਏ, ਜਿਸ ਵਿੱਚ ਸਕੈਮਰਸ ਬੈਂਕ ਵਾਲੇ ਬਣ ਕੇ ਲੋਕਾਂ ਦੇ ਘਰ ਜਾਂਦੇ ਨੇ ਅਤੇ ਉਹਨਾਂ ਨੂੰ ਦੱਸਦੇ ਨੇ ਕਿ ਉਹਨਾਂ ਦੇ ਕਾਰਡ ਦੀ ਜਾਣਕਾਰੀ ਚੋਰੀ ਹੋ ਚੁੱਕੀ ਹੈ, ਜਿਸ ਵਿੱਚ ਤੁਹਾਨੂੰ ਨੁਕਸਾਨ ਹੋ ਸਕਦਾ ਹੈ, ਅਤੇ ਉਹਨਾਂ ਕੋਲੋਂ ਕ੍ਰੈਡਿਟ ਕਾਰਡ ਲੈ ਜਾਂਦੇ ਨੇ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।